ਦੁੱਧ ਜੇ 65 ਕਰੋੜ ਲੀਟਰ ਪੈਦਾ ਹੋ ਰਿਹਾ ਹੈ, ਉਹਦੇ ਵਿੱਚੋਂ 50 ਕਰੋੜ ਲੀਟਰ ਨਕਲੀ ਆ ਰਿਹਾ ਹੈ, ਇਹਦਾ ਕੀ ਕਹਿਣਾ?
WHO the report ਆ ਜੀ, ਇੰਨੇ ਸਾਲਾਂ ਬਾਅਦ ਲੋਕ ਕੈਂਸਰ ਨਾਲ ਮਰ ਜਾਣਗੇ ਜਾਂ ਹੋ ਜਾਣਗੇ। ਤੇ ਇਹ ਗਲਤ ਅੰਕੜੇ ਪੇਸ਼ ਕਰਕੇ ਲੋਕਾਂ ਨੂੰ ਡਰਾਇਆ ਜਾ ਰਿਹਾ, ਸਾਜ਼ਿਸ਼ ਹੈ ਕਿਸਮ ਦੀ। ਤੇ ਕਹਿੰਦੇ ਪੰਜਾਬ 'ਚ ਬਹੁਤ ਨਕਲੀ ਦੁੱਧ ਤੇ ਨਕਲੀ ਪਨੀਰ ਹੈਗਾ, ਕੋਈ ਡਿਪਾਰਟਮੈਂਟ ਨੇ ਤੇ ਕਾਰਵਾਈ ਨਹੀਂ ਕਰਦਾ। ਬਹੁਤ ਹੀ ਵੱਡਾ ਮਾਫੀਆ ਵਾ ਨਕਲੀ ਪਨੀਰ ਦਾ, ਨਕਲੀ ਘਿਓ ਦਾ, ਨਕਲੀ ਪ੍ਰੋਡਕਟ ਦਾ। 20-25 ਹਜ਼ਾਰ ਰੁਪਇਆ ਦਿਓ, ਉਹ ਜੇ ਤੁਸੀਂ ਨਕਲੀ ਦੁੱਧ ਆ ਉਹ ਅਸਲੀ ਬਣ ਜਾਂਦਾ, ਅਸਲੀ ਦੇ ਤੁਸੀਂ ਨਹੀਂ ਦਿੱਤੇ ਤਾਂ ਉਹ ਨਕਲੀ ਬਣ ਜਾਂਦਾ। ਕਿਤੇ ਸਿਸਟਮ ਹੀ ਕੋਈ ਹੈ ਨਹੀਂ ਗਾ ਜੀ। ਜਿਹੜੀ ਚੀਜ਼ ਪ੍ਰੋਡਿਊਸ ਆ ਉਹਦਾ ਉਹਨੂੰ ਰੇਟ ਦੇਣਾ ਹੀ ਪਊਗਾ ਫਾਰਮਰ ਨੂੰ। ਹਾਲਾਂਕਿ ਕਿਸਾਨ ਨੂੰ ਹਮੇਸ਼ਾ ਦੁਨੀਆ ਵਿੱਚ ਕਿਤੇ ਵੀ ਆ ਉਹਦੇ ਪ੍ਰੋਡਿਊਸ ਦਾ ਹੱਕ ਨਹੀਂ ਮਿਲਦਾ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ 7 'ਚ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਪਹੁੰਚਿਆ ਪ੍ਰੈਸ ਕਾਨਫਰੰਸ ਦੇ ਵਿੱਚ, ਜਿੱਥੇ ਪ੍ਰੋਗਰੈਸਿਵ ਡੈਰੀ ਫਾਰਮਰ ਐਸੋਸੀਏਸ਼ਨ ਦੁਆਰਾ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਹਾਂ, ਜਿਹੜਾ Social Media 'ਚ ਗਲਤ ਭਰਮ ਫੈਲਾਇਆ ਜਾ ਰਿਹਾ ਹੈ ਕਿ ਦੁੱਧ ਨਕਲੀ ਆ ਰਿਹਾ ਹੈ, ਦੁੱਧ ਨਾਲ ਕੈਂਸਰ ਹੋ ਰਿਹਾ ਹੈ, ਇਹਦੀ ਪੂਰੀ ਜਾਣਕਾਰੀ ਅੱਜ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਨਾਲ ਲਵਾਂਗੇ। ਦਲਜੀਤ ਸਿੰਘ ਸਾਡੇ ਨਾਲ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਜਿਹੜਾ Social Media ਦੇ ਦੌਰ 'ਤੇ ਅੱਜ ਦੀ ਡੇਟ 'ਚ ਵਾਇਰਲ ਚੱਲ ਰਿਹਾ ਕਿ ਦੁੱਧ ਜੇ 65 ਕਰੋੜ ਲੀਟਰ ਪੈਦਾ ਹੋ ਰਿਹਾ, ਉਹਦੇ ਵਿੱਚੋਂ 50 ਕਰੋੜ ਲੀਟਰ ਨਕਲੀ ਆ ਰਿਹਾ, ਇਹਦਾ ਕੀ ਕਹਿਣਾ?
ਨਹੀਂ, ਬਹੁਤ ਗਲਤ ਅੰਕੜੇ ਜੀ ਇਹ। ਪਹਿਲਾਂ ਅੰਕੜਾ ਤਾਂ ਇਹੀ ਕੀਤਾ ਜਾ ਰਿਹਾ ਕਿ WHO the report ਆ ਜੀ, ਇੰਨੇ ਸਾਲਾਂ ਬਾਅਦ ਲੋਕ ਕੈਂਸਰ ਨਾਲ ਮਰ ਜਾਣਗੇ ਜਾਂ ਹੋ ਜਾਣਗੇ। ਭਾਰਤ ਸਰਕਾਰ ਨੇ 19/1/2023 ਦੇ ਵਿੱਚ ਲੈਟਰ ਜਾਰੀ ਕੀਤੀ ਸਾਰੀਆਂ ਸਟੇਟਾਂ ਨੂੰ ਕਿ ਇਹ ਕੋਈ WHO ਨੇ ਕੋਈ ਅੰਕੜਾ ਨਹੀਂ ਜਾਰੀ ਕੀਤਾ, ਕੋਈ ਐਡਵਾਈਜ਼ਰੀ ਜਾਰੀ ਨਹੀਂ ਕੀਤੀ, ਇਹ ਸਿਰਫ ਫੇਕ ਨਿਊਜ਼ ਆ, ਉਹਦੇ ਆਧਾਰ 'ਤੇ ਇਹ ਖਬਰਾਂ ਚਲਾਈਆਂ ਜਾ ਰਹੀਆਂ। ਜਿਵੇਂ ਹੁਣ ਪੰਜਾਬ ਦੇ ਵਿੱਚ ਕਿਹਾ ਗਿਆ ਜੀ 16 ਲੱਖ ਲੀਟਰ ਦੁੱਧ ਡੇਲੀ ਪੈਦਾ ਹੁੰਦਾ ਅਤੇ ਬਾਕੀ ਨਕਲੀ ਆ, ਉਹ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ, ਉਹ ਵਿਚਾਰੇ ਨੂੰ ਜਿਹੜੇ ਪੱਤਰਕਾਰ ਨੇ ਲਿਖਿਆ, ਅਤੇ ਅਸੀਂ ਉਹਨੂੰ ਵੀ ਨੋਟਿਸ ਭੇਜ ਰਹੇ ਹਾਂ ਵੀ ਆਪਣਾ ਸਪਸ਼ਟੀਕਰਨ ਦੇਵੇ। ਅਤੇ ਘੱਟੋ ਘੱਟ ਜਿਹੜਾ ਪੰਜਾਬ 'ਚ 3 ਕਰੋੜ ਲੀਟਰ ਦੁੱਧ ਪੈਦਾ ਹੁੰਦਾ ਡੇਲੀ, ਅਤੇ ਜਿਹ 'ਚੋਂ 1.5 ਕਰੋੜ ਲੋਕ ਕੰਜ਼ਿਊਮ ਕਰਦੇ ਆ ਖੁਦ ਦਾ ਦੁੱਧ, ਜਿਹੜੇ ਪੈਦਾ ਕਰਦੇ ਆ ਆਪਦੇ ਲਈ, ਮੱਝਾਂ ਗਾਈਆਂ ਰੱਖਦੇ ਆ, ਪਿੰਡ 'ਚ ਵਰਤਿਆ ਜਾਂਦਾ। ਅਤੇ 1.5 ਕਰੋੜ ਦੇ ਵਿੱਚੋਂ 75 ਲੱਖ ਆ ਜਿਹੜਾ ਲੀਟਰ ਦੁੱਧ ਆ ਉਹ ਔਰਗਨਾਈਜ਼ ਸੈਕਟਰ ਲੈਂਦਾ, ਜਿਹ 'ਚ ਵੇਰਕਾ 30 ਲੱਖ ਲੀਟਰ ਲੈਂਦਾ, ਨੈਸਲੇ 10-12 ਲੱਖ ਲੀਟਰ ਲੈਂਦਾ, ਅਮੁੱਲ ਲੈਂਦਾ, ਬਾਣੀ ਦੁੱਧ ਲੈਂਦਾ, ਮਦਰ ਡੇਅਰੀ, ਬਹੁਤ ਕੰਪਨੀਆਂ ਨੇ। ਉਹ 75 ਲੱਖ ਲੀਟਰ ਤਾਂ ਉਹੀ ਲੈਂਦੀਆਂ, 30 ਲੱਖ ਤਾਂ ਇਕੱਲਾ ਵੇਰਕਾ ਹੀ ਲੈਂਦਾ, ਉਹਨੇ 16 ਲੱਖ ਦਾ ਅੰਕੜਾ ਦਿੱਤਾ, ਅਤੇ 75 ਲੱਖ ਹਲਵਾਈ ਅਤੇ ਦੋਧੀ। ਅਤੇ ਇਹ ਗਲਤ ਅੰਕੜੇ ਪੇਸ਼ ਕਰਕੇ ਲੋਕਾਂ ਨੂੰ ਡਰਾਇਆ ਜਾ ਰਿਹਾ, ਸਾਜ਼ਿਸ਼ ਹੈ ਇੱਕ ਕਿਸਮ ਦੀ। ਜਦੋਂ ਦੁੱਧ ਦੇ ਸੀਜ਼ਨ ਆਉਂਦਾ ਉਦੋਂ ਹੀ ਹੁੰਦਾ, ਕਿਉਂਕਿ ਉਦੋਂ ਲੋਕ ਦੁੱਧ ਦੇ ਪ੍ਰੋਡਕਟ ਤੋਂ ਹਟ ਕੇ ਚਾਕਲੇਟ ਗਿਫਟ 'ਚ ਦੇਣ, ਲੋਕ ਡਰਾਈ ਫਰੂਟ ਗਿਫਟ ਦੇ ਵਿੱਚ ਦੇਣ। ਇਹ ਕੰਮ ਤੋਂ, ਧੰਦੇ ਤੋਂ ਬਿਨਾਂ ਮਤਲਬ ਤੋਂ ਲੋਕਾਂ ਨੂੰ ਡਰਾਇਆ ਜਾ ਰਿਹਾ, ਹੋਰ ਕੁਛ ਨਹੀਂ।
ਸਰ, ਜੇ ਤੁਸੀਂ Social Media ਦੀ ਗੱਲ ਕਰਦੇ ਹੋ, ਹੁਣ ਤਾਂ ਦੁੱਧ ਨੂੰ ਲੈ ਕੇ ਡਾਕੂਮੈਂਟਰੀਆਂ ਬਣਨੀ ਸ਼ੁਰੂ ਹੋ ਗਈਆਂ ਨੈਟਫਲਿਕਸ ਦੇ ਵਿੱਚ, ਹੋਰ ਕੋਈ ਪਲੈਟਫਾਰਮ, OTT platform ਦੇ ਵਿੱਚ, ਕਿ ਦੁੱਧ ਕੰਜ਼ਿਊਮ ਕਰਨਾ ਕਿੰਨਾ ਖਤਰਨਾਕ ਹੈ ਤੇ ਕੈਂਸਰ ਤੱਕ ਹੋ ਸਕਦਾ। ਇਹੀ ਡਾਕੂਮੈਂਟਰੀਆਂ ਵੀ ਬਣ ਚੁੱਕੀਆਂ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ।
ਨਹੀਂ, ਉਹ ਡਾਕੂਮੈਂਟਰੀ ਨਕਲੀ ਦੁੱਧ, ਅਸੀਂ ਤਾਂ ਕਹਿੰਦੇ ਪੰਜਾਬ 'ਚ ਵੀ ਬਹੁਤ ਨਕਲੀ ਦੁੱਧ ਅਤੇ ਨਕਲੀ ਪਨੀਰ ਹੈਗਾ, ਉਹਨੂੰ ਪਹਿਚਾਣ ਕਰਨ ਦੀ ਲੋੜ ਆ। ਹੁਣ ਇੱਕ ਪਨੀਰ ਆ ਜਿਹੜਾ ਰਿਪਿਊਟਡ ਕੰਪਨੀ ਜਿਹੜਾ ਵਧੀਆ ਪਨੀਰ ਬਣਾਉਂਦੀ, ਜਾਂ ਵਧੀਆ ਬੰਦਾ ਜਾਂ ਹਲਵਾਈ ਜਾਂ ਵਧੀਆ ਦੁਕਾਨਦਾਰ ਦੁੱਧ ਵਧੀਆ ਪਨੀਰ ਬਣਾਊਗਾ ਦੁੱਧ ਤੋਂ, ਉਹ 325 ਰੁਪਏ ਉਹਦੀ ਲਾਗਤ ਆ ਅਤੇ 350 ਰੁਪਏ ਵਿਕਣਾ ਉਹ।
ਜਾਂ 360 ਵਿਕੇ। ਹੁਣ ਤੁਹਾਨੂੰ ਇੱਕ ਬੰਦਾ ਦੁੱਧ ਪਨੀਰ 250 ਰੁਪਏ ਦੇ ਜਾਂਦਾ, ਉਹਨੇ ਮਤਲਬ ਤੁਹਾਨੂੰ 250 ਜਾਂ 260 ਰੁਪਏ ਮਿਲ ਰਿਹਾ। ਹਲਵਾਈ ਉਹ ਦੁਕਾਨਦਾਰ ਨੂੰ ਆਇਆ ਹੋਊਗਾ 200 ਰੁਪਏ, ਉਹ 150 ਰੁਪਏ 'ਚ ਬਣਿਆ ਹੋਊਗਾ ਅਤੇ ਉਹ ਫਿਰ ਨਕਲੀ ਹੈ। ਜਦੋਂ ਆਪਾਂ ਦੁੱਧ ਦੇ ਰੇਟ, ਆਪਾਂ ਦੁੱਧ ਦੇ ਪ੍ਰੋਡਕਟਾਂ ਦੇ ਰੇਟ ਪਿੱਛੇ ਜਾਵਾਂਗੇ, ਨਕਲੀ ਹੈ। ਅਸੀਂ ਜ਼ੋਰ ਲਾ ਹਟੇ ਹਾਂ, ਕੋਈ ਡਿਪਾਰਟਮੈਂਟ ਇਹਨਾਂ 'ਤੇ ਕਾਰਵਾਈ ਨਹੀਂ ਕਰਦਾ। ਬਹੁਤ ਹੀ ਵੱਡਾ ਮਾਫੀਆ ਵਾ ਨਕਲੀ ਪਨੀਰ ਦਾ, ਨਕਲੀ ਘਿਓ ਦਾ, ਨਕਲੀ ਪ੍ਰੋਡਕਟ ਦਾ। ਪਰ ਅਸੀਂ ਪਹਿਚਾਣ ਕਰਨੀ ਹੈ ਵਧੀਆ ਕੰਪਨੀ ਤੋਂ, ਵਧੀਆ ਪਲਾਂਟ ਤੋਂ ਦੁੱਧ ਦਾ, ਦੁੱਧ ਦੇ ਪਨੀਰ ਜਾਂ ਵਧੀਆ ਫਾਰਮਰ ਤੋਂ, ਜਿੱਥੇ ਤੁਹਾਨੂੰ ਪਤਾ ਵੀ ਫਾਰਮਰ ਆਪਦੇ ਫਾਰਮ ਤੋਂ ਦੁੱਧ ਲੈ ਕੇ ਆ ਰਿਹਾ, ਇਹ ਆਪਣੇ ਫਾਰਮ ਦੇ, ਇਹਦਾ ਆਪਦੇ ਪ੍ਰੋਡਕਟ ਹੈ, ਇਹਦਾ ਆਪਦਾ ਫਾਰਮ ਹੈਗਾ, ਉੱਥੋਂ ਲੈ ਕੇ ਆ ਰਿਹਾ, ਉੱਥੋਂ ਲਓ। ਜਿਹੜੇ ਤੁਸੀਂ ਤੁਰੇ ਜਾਂਦੇ ਜਾ ਕੇ ਲੈ ਰਹੇ ਹੋ, ਜਿਹੜਾ ਬੰਦੇ ਨੇ ਮੰਨ ਲਓ ਇੱਕ ਦੁਕਾਨਦਾਰ ਆ, ਉਹਨੇ ਉਹਦੇ ਕੋਲੋਂ ਦੁੱਧ ਉਹਨੇ ਕਿਸੇ ਤੋਂ ਨਹੀਂ ਲਿਆ, ਉਹ ਪਨੀਰ ਵੀ ਵੇਚੀ ਜਾਂਦਾ, ਉਹ ਖੋਆ ਵੀ ਵੇਚੀ ਜਾਂਦਾ, ਘਿਓ ਵੀ ਵੇਚੀ ਜਾਂਦਾ, ਉਹ ਸਾਰਾ ਕੁਛ ਉਹਨੇ ਜਦੋਂ ਮਾਰਕੀਟ 'ਚੋਂ ਲਿਆ ਤਾਂ ਨਕਲੀ ਲੈਣਾ ਉਹਨੇ, ਨਕਲੀ ਵੇਚਣਾ ਉਹਨੇ।
ਸਰ, ਨਕਲੀ ਪਨੀਰ ਦੀ ਤੁਸੀਂ ਗੱਲ ਕੀਤੀ ਹੈ। ਅਕਸਰ ਸਾਡੇ ਪੰਜਾਬ ਦੇ ਵਿੱਚ ਦੇਖਿਆ ਗਿਆ ਹੈ, ਜਦੋਂ ਪੰਜਾਬ 'ਚ ਵਿਆਹ ਦੇ ਸੀਜ਼ਨ ਹੁੰਦੀ ਹੈ, ਖਾਸ ਕਰ ਪਾਰਟੀਆਂ ਹੁੰਦੀਆਂ, ਰਿਸੈਪਸ਼ਨ ਹੁੰਦੀਆਂ, ਲੋਕਾਂ ਨੂੰ ਘਰਾਂ ਦੇ ਵਿੱਚ ਸਲਾਹਾਂ ਬਹੁਤ ਮਿਲਦੀਆਂ ਨੇ, ਆਹ ਫਲਾਣੇ ਤੋਂ ਪਨੀਰ ਲੈ ਲਾ, ਸਸਤਾ ਮਿਲਦਾ, ਫਲਾਣੇ ਤੋਂ ਪਨੀਰ ਲੈ ਲਾ, ਸਸਤਾ ਮਿਲਦਾ, ਮਾਰਕੀਟ ਨਾਲੋਂ 15-20%, 25% ਵੀ ਸਸਤਾ ਦਵਾ ਦਿੰਦੇ। ਉਹਦਾ ਕੀ ਕਾਰਨ ਮੰਨਦੇ ਕਿ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਸਸਤੇ ਦੇ ਵਿੱਚ ਪੈਣਾ ਚਾਹੀਦਾ, ਵਧੀਆ ਚੀਜ਼ ਦੇ ਵਿੱਚ ਪੈਣਾ ਚਾਹੀਦਾ?
ਨਹੀਂ, ਉਹਦਾ 100% ਦਾ ਰੇਟ ਦਾ ਫਰਕ ਹੁੰਦਾ ਉਹਦਾ, ਠੀਕ ਹੈ ਜੀ। ਉਹ 25 ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਦਿੰਦੇ ਵੀ ਚੱਲ ਅਗਾਂਹ ਬਾਕੀ ਖਾਣ ਵਾਲਾ ਵਿੱਚ ਉਹਦੇ ਜਿਹੜਾ ਕੇਟਰ ਆ ਉਹਨੇ ਵੀ ਖਾਣਾ, ਕਿਉਂਕਿ ਉਹ ਉਹਨਾਂ ਨੂੰ ਇਹ ਅੱਜ ਕੱਲ੍ਹ ਆਮ ਹੀ ਹੋ ਗਿਆ ਵੀ ਅੱਗੇ ਆਪਾਂ ਵਿਆਹ ਹੋਣਾ ਅਤੇ ਆਪਾਂ ਕਹਿੰਦੇ ਵੀ 5 ਕੁਇੰਟਲ ਦੁੱਧ ਲੱਗੂ, ਵੀ ਅੱਜ 10 ਲੱਗੂਗਾ, ਹੁਣ ਨਹੀਂ ਲੱਗਦਾ। ਉਹ ਕਹਿੰਦੇ ਕਿਉਂਕਿ ਤੁਹਾਨੂੰ ਜਿਹੜਾ 350 ਵਾਲਾ ਪਨੀਰ ਆ 250 'ਚ ਮਿਲ ਰਿਹਾ, ਠੀਕ ਹੈ, ਹਰ ਚੀਜ਼ ਸਸਤੀ ਮਿਲ ਰਹੀ ਹੈ। ਅਤੇ ਲੋਕ ਵਿਆਹਾਂ 'ਤੇ 50 ਲੱਖ ਖਰਚ ਦਿੰਦੇ, 40 ਲੱਖ, 20 ਲੱਖ, ਉਹ ਲੋਕਾਂ ਨੂੰ ਜ਼ਹਿਰ ਖਿਲਾ ਦਿੰਦੇ ਆ। ਅਸੀਂ ਤਾਂ ਆਪ ਅਵੇਅਰਨੈਸ ਇਹ ਸਾਰੇ ਫਾਰਮਰਾਂ 'ਚ ਲੈ ਕੇ ਆ ਰਹੇ ਹਾਂ, Social Media 'ਤੇ ਚਲਾ ਰਹੇ ਹਾਂ ਵੀ ਘੱਟੋ ਘੱਟ ਵਿਆਹਾਂ ਦੇ ਉੱਤੇ ਦੁੱਧ ਵਰਤਿਆ ਕਰੋ, ਆਪਦੇ ਅੱਖਾਂ ਸਾਹਮਣੇ ਪਨੀਰ ਬਣਾਓ। ਘੱਟੋ ਘੱਟ ਜਿਹੜੀ ਚੀਜ਼ ਤੁਸੀਂ ਇੰਨਾ ਵਿਆਹ 'ਤੇ ਖਰਚਾ ਕਰਦੇ ਹੋ, ਲੋਕਾਂ ਨੂੰ ਵਧੀਆ ਚੀਜ਼ ਖਿਲਾਓ ਜਾਂ ਕਿਸੇ ਰਿਪਿਊਟਡ ਕੰਪਨੀ ਤੋਂ ਲਓ। ਅਤੇ ਖੁੱਲ੍ਹਾ ਜਿਹੜੇ ਇਹ ਕੈਟਰ ਦੇ ਕਹਿਣ 'ਤੇ ਨਾ ਲਓ, ਉਹਨੂੰ ਕਹੇ ਤੇਰਾ ਕੰਮ ਆ ਵੀ ਤੈਨੂੰ ਲੇਬਰ ਦੇਣੀ ਹੈ, ਲੈ ਲੈ, ਜਿਹੜੇ ਤੂੰ ਕਮਿਸ਼ਨ ਲੈ ਰਿਹਾ ਵਿੱਚੋਂ, ਇਹ ਚੀਜ਼ਾਂ ਉਹਦੀਆਂ ਬੰਦ ਕਰੋ, ਤਾਂ ਜਾ ਕੇ ਇਹਨਾਂ ਲੋਕਾਂ ਦਾ ਲੱਕ ਟੁੱਟੂਗਾ। ਤਾਂ ਜਾ ਕੇ, ਕਿਉਂਕਿ ਸਰਕਾਰਾਂ ਨੇ ਕੁਛ ਨਹੀਂ ਕਰਨਾ, ਡਿਪਾਰਟਮੈਂਟਾਂ ਨੇ ਕੁਛ ਨਹੀਂ ਕਰਨਾ, ਸਾਨੂੰ ਆਪ ਹੀ ਅਵੇਅਰਨੈਸ ਲੈ ਕੇ ਆਉਣੀ ਪੈਣੀ ਅਤੇ ਜਿਹੜਾ ਖਪਤਕਾਰ ਆ ਉਹਨੂੰ ਪੈਸੇ ਖਰਚਣੇ ਪੈਣੇ, ਉਹਨੂੰ ਚੋਣ ਕਰਨੀ ਪੈਣੀ, ਚੀਜ਼ ਸਭ ਕੁਛ ਮਿਲਦੀ ਆ, ਉਹਨੂੰ ਅਸਲੀ ਵੱਲ ਜਾਣਾ ਪੈਣਾ, ਨਕਲੀ ਛੱਡਣਾ ਪੈਣਾ, ਉਹਨੂੰ ਸਸਤਾ ਛੱਡ ਕੇ ਉਹਨੂੰ ਰੇਟ ਦੇਣਾ ਪੈਣਾ ਚੰਗੇ ਜੀ।
ਤੁਸੀਂ Social Media ਦੇ ਦੁਆਲੇ ਹੋ ਰਹੇ ਹੋ, ਤੁਸੀਂ ਕਹਿੰਦੇ ਡਿਪਾਰਟਮੈਂਟ ਕੁਛ ਨਹੀਂ ਕਰਦਾ। ਤੁਸੀਂ ਡਿਪਾਰਟਮੈਂਟ ਤੱਕ ਪਹੁੰਚ ਕਰਦੇ ਹੋ ਕਿ ਹਾਂ ਉਹ ਕੋਈ ਸਟੈਪ ਲੈਣ? ਕੀ ਕਾਰਨ ਹੈ ਕਿ ਉਹ ਸਟੈਪ ਨਹੀਂ ਲੈਂਦੇ ਇਸ ਚੀਜ਼?
ਨਹੀਂ, ਡਿਪਾਰਟਮੈਂਟਾਂ ਦੇ ਨਾਲ ਰਲ ਕੇ ਅਸੀਂ ਫੜੇ ਆ ਬੰਦੇ ਅਤੇ ਉਹ ਸਿਸਟਮ ਹੀ ਇਹੋ ਜਿਹਾ ਲੱਚਰ ਆ ਜੀ। ਅਤੇ ਉੱਥੇ ਜਾ ਕੇ ਬੰਦੇ 20-20 ਹਜ਼ਾਰ ਦੇ ਕੇ ਛੁੱਟ ਜਾਂਦੇ। ਜਦੋਂ ਲੈਬ ਦੇ ਵਿੱਚ ਆਉਂਦਾ, ਉਹ ਲੈਬ ਦੇ ਵਿੱਚ ਪੈਸੇ ਦਿਓ, ਜੇ ਤੁਸੀਂ ਲੈਬ ਦੇ ਵਿੱਚ ਟੈਸਟ ਕਰਾਉਣ ਆਏ ਹੋ 20-25 ਹਜ਼ਾਰ ਰੁਪਈਆ ਦਿਓ, ਉਹ ਜੇ ਤੁਸੀਂ ਨਕਲੀ ਦੁੱਧ ਆ ਉਹ ਅਸਲੀ ਬਣ ਜਾਂਦਾ, ਅਸਲੀ ਦੇ ਤੁਸੀਂ ਨਹੀਂ ਦਿੱਤੇ ਤਾਂ ਉਹ ਨਕਲੀ ਬਣ ਜਾਂਦਾ। ਕਿੱਥੇ ਕੋਈ ਸਿਸਟਮ ਹੀ ਕੋਈ ਹੈ ਨਹੀਂ ਗਾ ਜੀ।
ਇਹਦੇ ਮਹੀਨੇ ਚੱਲਦੇ ਆ, ਕੋਈ ਕਿਸੇ ਦਾ ਕੋਈ ਸਿਸਟਮ ਨਹੀਂ, ਤੁਸੀਂ ਇਹਨੂੰ ਸੁਧਾਰ ਹੀ ਨਹੀਂ ਸਕਦੇ। ਮੈਨੂੰ ਤਾਂ ਐਂ ਲੱਗਣ ਲੱਗ ਗਿਆ ਵੀ ਇਹਨੂੰ ਸੁਧਾਰ ਨਹੀਂ ਸਕਦੇ, ਲੋਕਾਂ ਨੂੰ ਆਪ ਹੀ ਚੋਣ ਕਰਨੀ ਪਊ, ਚੰਗੀ ਚੀਜ਼ ਚੰਗੇ ਪੈਸੇ ਦੇਣੇ ਪੈਣੇ ਆ। ਅਤੇ ਇਹ ਲੋਕਾਂ ਦੇ ਕੋਲ ਦੋ ਰਾਹ ਵਾ, ਚੰਗੇ ਪਾਸੇ ਨੂੰ ਤੁਰਨਾ ਤਾਂ ਉਹ ਵੀ ਹੈਗਾ ਵਾ, ਅਤੇ ਜੇ ਉਹਨਾਂ ਨੇ ਰੇਟ ਵਾਲੇ ਪਾਸੇ ਜਾ ਕੇ ਮਾੜੀ ਚੀਜ਼ ਲੈਣੀ, ਲੋਕਾਂ ਦੀ ਆਪਣੀ ਚੋਇਸ ਆ ਇਹ।
ਸਰ, ਅੱਜ ਕੱਲ੍ਹ ਨਾ ਜਦੋਂ ਬੱਚੇ ਪੈਦਾ ਹੁੰਦੇ ਹੈ, ਉਹਨਾਂ 'ਚ ਨਾ ਜਦੋਂ ਕੋਈ ਦੁੱਧ ਦੀ ਪ੍ਰੋਬਲਮ ਆਉਂਦੀ ਹੈ, ਪਿਲਾਉਂਦੇ ਆ, ਤੇ ਡਾਕਟਰ ਉਹਨਾਂ ਨੂੰ ਸੁਜੈਸਟ ਕਰਦੇ ਆ ਕਿ ਮਾਂ ਦਾ ਦੁੱਧ ਦਿੱਤਾ ਜਾਵੇ ਨਾ। ਫਿਰ ਕੁਛ ਸਾਲਾਂ ਬਾਅਦ ਫਿਰ ਕਹਿੰਦੇ ਦੁੱਧ ਪੈਕਟ ਵਾਲਾ ਦਿੱਤਾ ਜਾਵੇ, ਡੈਰੀ ਵਾਲਾ ਨਾ ਦਿੱਤਾ ਜਾਵੇ, ਜਿਹੜੇ ਖੁੱਲ੍ਹਾ ਮਿਲਦਾ। ਡਾਕਟਰ ਵੀ ਕਹਿੰਦੇ ਇਨਟੋਲਰੈਂਸ ਹੋ ਜਾਂਦੀ ਹੈ, ਲੈਕਟੋਸ ਇੰਟੋਲਰੈਂਸ ਦਾ ਬੱਚਾ ਸ਼ਿਕਾਰ ਹੋ ਜਾਂਦਾ, ਉਹਨੂੰ ਫਿਰ ਲਾਈਫ ਲੌਂਗ ਵਾਸਤੇ ਇਹ ਚੀਜ਼ਾਂ ਬੇਅਰ ਕਰਨੀਆਂ ਪੈਂਦੀਆਂ। ਉਸ ਚੀਜ਼ਾਂ ਨੂੰ ਲੈ ਕੇ ਲੋਕਾਂ ਨੂੰ ਕਿੱਦਾਂ ਅਵੇਅਰ ਕਰਦੇ ਹੋ ਕਿ ਹਾਂ, ਇਹ ਚੀਜ਼ਾਂ ਤੁਸੀਂ ਆਪਣੀ ਪੈਕੇਟ ਵਾਲੇ ਲਓ ਜਾਂ ਕੋਈ ਚੀਜ਼ਾਂ ਸੇਫ ਹੈ, ਕਿਹੜੀ ਕੰਪਨੀ ਦਾ ਤੁਸੀਂ ਰਿਕਮੈਂਡ ਕਰਦੇ ਹੋ?
ਨਹੀਂ, ਕੰਪਨੀਆਂ ਬਹੁਤ ਆ, ਵੇਰਕਾ ਦਾ ਬਹੁਤ ਵਧੀਆ ਦੁੱਧ ਉਹਨਾਂ ਕੋਲ ਆਉਂਦਾ ਜੀ। ਵੇਰਕਾ ਕਮਰਸ਼ੀਅਲ ਡੇਅਰੀ ਫਾਰਮਰ ਦਾ ਬਹੁਤ ਦੁੱਧ ਲੈਂਦੀ ਹੈ ਜੀ। ਵੇਰਕਾ ਕੁਆਲਿਟੀ ਦਾ ਦੁੱਧ ਲੈਂਦੀ, ਨੈਸਲੇ ਕੁਆਲਿਟੀ ਦਾ ਦੁੱਧ, ਸੁਪਰ ਆ, ਬਾਨੀ ਆ, ਉਹਨੂੰ ਹੋਰ ਕੰਪਨੀਆਂ ਬਹੁਤ ਨੇ, ਸਾਰੀਆਂ ਦੁੱਧ ਲੈਂਦੀਆਂ ਜੀ ਵਧੀਆ, ਠੀਕ ਹੈ ਜੀ। ਅਮੁੱਲ ਆ, ਸਾਰੇ ਲੈਂਦੇ ਦੁੱਧ, ਵਧੀਆ ਲੈਂਦੇ ਆ। ਤੁਸੀਂ ਕੰਪਨੀਆਂ ਦਾ, ਰਿਪਿਊਟਡ ਕੰਪਨੀ ਦਾ ਦੁੱਧ ਅਤੇ ਦੁੱਧ ਦੇ ਪ੍ਰੋਡਕਟ ਲਓ ਜੀ। ਜਾਂ ਜਿਹੜਾ ਫਾਰਮਰ ਕੋਈ ਆਪਣਾ ਡੇਅਰੀ ਫਾਰਮਰ ਆਪਣਾ ਪ੍ਰੋਡਕਟ ਲੈ ਕੇ ਆਉਂਦਾ, ਅੱਖਾਂ ਸਾਹਮਣੇ ਤੁਸੀਂ ਪਤਾ ਵੀ ਇਹ ਫਾਰਮ ਆ ਇਹਦਾ ਔਰ ਇਹ ਆਪ ਬਣਾਉਂਦਾ, ਜਾਂ ਕੋਈ ਹਲਵਾਈ ਆ ਉਹ ਵਧੀਆ ਲੋਕਾਂ ਤੋਂ ਦੁੱਧ ਲੈ ਕੇ ਚੀਜ਼ ਬਣਾਉਂਦਾ, ਉਹ ਤੋਂ ਲਓ। ਜਦੋਂ ਤੁਸੀਂ ਤੁਰੇ ਜਾਂਦੇ ਤੋਂ ਜਿਹੜੇ ਬੰਦੇ ਉਹੀ ਲਈ ਬੈਠਾ ਤੇ ਕਦੇ ਤੁਸੀਂ ਦੁੱਧ ਆਉਣਾ, ਦੁੱਧ ਨਹੀਂ ਆਉਂਦਾ ਦੇਖਿਆ, ਉਹ ਸਾਰਾ ਕੁਛ ਬਣਿਆ ਮਾਰਕੀਟ 'ਚੋਂ ਲੈ ਰਿਹਾ ਵਾ, ਸਸਤਾ ਦੇ ਰਿਹਾ ਵਾ, ਅਤੇ ਆਪਾਂ ਸਸਤੇ ਵੱਲ ਨੂੰ ਜਾ ਕੇ ਆਪਾਂ ਹੀ ਆਪ ਹੀ ਇੱਕ 2 ਕਿਲੋ ਦੁੱਧ ਲੈਣਾ ਹੁੰਦਾ, ਉਹ ਵੀ ਆਪਾਂ ਨਕਲੀ ਲੈ ਲੈਂਦੇ ਹਾਂ, ਪ੍ਰੋਡਕਟ ਲੈਣਾ ਹੁੰਦਾ ਉਹ ਵੀ ਨਕਲੀ ਲੈ ਲੈਂਦੇ ਹਾਂ। ਇਹ ਤਾਂ ਆਪਣੇ ਹੱਥ ਹੀ ਆ, ਆਪਾਂ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ 'ਚ ਕੰਮ ਕਰਦੇ ਹਾਂ।
ਸਰ, ਤੁਸੀਂ ਉਹਦਾ ਕੀ ਕਾਰਨ ਮੰਨਦੇ ਜੀ? Social Media 'ਚ ਆਪਾਂ ਕੋਈ ਐਡ ਦੇਖਦੇ ਹਾਂ ਦੁੱਧ ਨੂੰ ਲੈ ਕੇ, ਉਹ ਕਹਿੰਦੇ ਜਿਹੜੀ ਵੱਡੀਆਂ ਵੱਡੀਆਂ ਕੰਪਨੀਆਂ, ਤੁਸੀਂ ਸਸਤਾ ਦੁੱਧ ਸਾਡੇ ਤੋਂ ਲਓ। ਉਹ ਉਹਨਾਂ ਦੀ ਪੈਕਿੰਗ ਜੀ ਵੀ ਹੁੰਦੀ ਹੈ, ਪੈਕੇਜ ਵੀ ਹੁੰਦੀ ਹੈ। ਉਹ ਐਡ ਇਹੋ ਜਿਹੀ ਦਿਖਾਉਂਦੇ ਆ ਕਿ ਦੁੱਧ ਪਤਲਾ ਹੋਵੇ, ਪਲਾਸਟਿਕ ਦਾ ਮਲਾਈ ਆ ਜਾਂਦੀ ਹੈ, ਪਲਾਸਟਿਕ ਦਾ ਦੁੱਧ ਬਣ ਰਿਹਾ। ਇਹੋ ਜਿਹੀ ਚੀਜ਼ਾਂ ਬੜੀ ਅਵੇਅਰਨੈਸ ਫੈਲੀ ਹੋਈ ਹੈ।
ਨਹੀਂ, ਜਿਹੜੀ ਚੰਗੀਆਂ ਕੰਪਨੀਆਂ ਦਾ ਨਹੀਂ ਹੁੰਦਾ ਜੀ ਇਹ, ਜਿਹੜੇ ਬੰਦੇ ਉਹੀ ਬਿਨਾਂ ਮਾਰਕੇ ਤੋਂ ਬਣਾਉਂਦੇ ਉਹਨਾਂ ਦਾ ਹੁੰਦਾ। ਬਿਨਾਂ ਮਾਰਕੇ ਵਾਲਾ ਤਾਂ ਉਹ ਕੋਈ ਵੀ ਉਹਨੇ ਜਦੋਂ ਫੜਿਆ ਗਿਆ ਉਹਨੇ ਕਹਿਣਾ ਮੇਰਾ ਤਾਂ ਹੈ ਹੀ ਨਹੀਂ ਗਾ। ਖੁੱਲ੍ਹਾ ਪਨੀਰ ਆ ਖੁੱਲ੍ਹਾ, ਉਹ ਕਹਿੰਦਾ ਮੇਰਾ ਹੈ ਹੀ ਨਹੀਂ, ਇਹ ਜੇ ਫੜਿਆ ਉਹ ਕਹਿੰਦਾ ਮੈਂ ਤਾਂ ਲਿਆਂਦਾ ਨਹੀਂ ਇਹ। ਜੇ ਪੈਕਟ ਹੋਊਗਾ, ਜੇ ਕਿਤੇ ਗਲਤ ਕਰੂਗਾ, ਉਹਦਾ ਜਿਹੜਾ ਜ਼ਿੰਮੇਵਾਰ ਅਧਿਕਾਰੀ ਆ ਉਹ ਉਹਦੇ 'ਤੇ ਪਰਚਾ ਹੋਊਗਾ ਜੀ। ਉਹ ਗਲਤੀ ਕਦੇ ਕਰੂਗਾ ਨਹੀਂ, ਉਹਦੇ ਮਾਪਦੰਡ ਆ ਉੱਥੇ। ਜਿਹੜਾ ਬੰਦਾ ਲੂਜ਼ ਆ ਉਹ ਤਾਂ ਕੁਛ ਵੀ ਹੈ ਨਹੀਂ ਗਾ ਜੀ, ਉਹ ਤਾਂ ਕਦੋਂ ਮਰਜ਼ੀ ਮੁੱਕਰ ਜੂਗਾ, ਮੇਰਾ ਹੈ ਹੀ ਕੁਛ ਨਹੀਂ ਇਹ ਜੀ।
ਸਰ, ਅਕਸਰ ਨਾ ਦੇਖਿਆ ਜਾਂਦਾ ਹਰ ਸਾਲ ਦੁੱਧ ਨੂੰ ਰੇਟ ਲੈ ਕੇ ਜਦੋਂ ਵਾਧਾ ਹੁੰਦਾ ਹੈ, ਲੋਕਾਂ ਦੇ ਵਿੱਚ ਨਾ ਇੱਕ ਹੋ ਜਾਂਦਾ ਕਿ ਸਰਕਾਰਾਂ ਨੇ ਰੇਟ ਵਧਾ ਤੇ, ਸਰਕਾਰਾਂ ਮਹਿੰਗਾਈ ਕਰੀ ਜਾ ਰਹੀ ਹੈ, ਆਮ ਬੰਦੇ ਦਾ ਜੀਣਾ ਬੜਾ ਮੁਸ਼ਕਿਲ ਹੈ। ਦੁੱਧ ਦੀ ਚੀਜ਼ਾਂ ਨੂੰ ਲੈ ਕੇ ਸਪੈਸ਼ਲੀ ਬੜੀ ਵਾਇਰਲ ਹੋ ਜਾਂਦੀਆਂ ਚੀਜ਼ਾਂ ਜਦੋਂ ਰੇਟ ਵੱਧਦੇ ਸਪੈਸ਼ਲੀ। ਉਹ ਚੀਜ਼ਾਂ ਨੂੰ ਲੈ ਕੇ ਕੀ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਦੁੱਧ ਦੇ ਰੇਟ ਵਧਣ ਦੇ ਕਾਰਨ ਕੀ ਅਸਲ 'ਚ?
ਨਹੀਂ, ਤੁਸੀਂ ਦੇਖੋ ਜਿਹੜੀ ਗਾਂ ਮੱਝ ਆ ਉਹਦੀ ਫੀਡ ਦੇ ਵਿੱਚ ਹਰ ਸਾਲ 10-15% ਬੜੋਤਰੀ ਹੋ ਜਾਂਦੀ ਹੈ। ਉਹਦੀ ਲੇਬਰ ਦੇ ਵਿੱਚ ਵੀ 10%, ਡੀਜ਼ਲ, ਉਹਦੇ ਬਿਜਲੀ ਦੇ ਵਿੱਚ ਖਰਚੇ, ਉਹਦੇ ਹਰ ਤਰ੍ਹਾਂ ਦੇ ਖਰਚੇ, ਉਹਦੇ ਆਪਦੇ ਖਰਚੇ ਆ, ਠੀਕ ਹੈ ਜੀ। ਤੁਸੀਂ ਕਿਵੇਂ ਕਹੋ ਵੀ ਸਾਰਾ ਸਾਲ ਬੰਦਾ ਉਹਨੇ ਉਸੇ ਰੇਟ ਦੁੱਧ ਕਿਵੇਂ ਦੇ ਦੂਗਾ ਜੀ? ਉਹਨੇ ਦੁੱਧ ਪੈਦਾ ਕਰਨਾ, ਸਵੇਰੇ ਉੱਠ ਕੇ ਦੁੱਧ ਦੇ ਉੱਤੇ 10% ਤਾਂ ਮਹਿੰਗਾਈ ਦਰ ਹੀ ਲਾਗੂ ਹੋ ਜਾਂਦੀ ਹੈ, ਠੀਕ ਹੈ ਜੀ। 8-10, 10% ਤਾਂ ਮਹਿੰਗਾਈ ਦਰ ਲਾਗੂ ਹੋ ਜਾਂਦੀ ਹੈ। ਅਤੇ ਜਿਹੜਾ ਬੰਦਾ ਦੁੱਧ ਲੈਂਦਾ ਉਹ ਕਹਿੰਦਾ ਜੀ ਮੇਰੀ, ਉਹ ਕਹਿ ਸਕਦਾ ਵੀ ਮੇਰੀ ਤਨਖਾਹ 5 ਸਾਲ ਇੱਕੋ ਹੀ ਰਹੇ?
ਉਹਨੇ ਮੇਰੀ ਹਰ ਸਾਲ ਤਨਖਾਹ ਵਧੇ, ਵਧਵਾਉਂਦਾ ਵੀ ਹੈ। ਜਿਹੜਾ ਬੰਦਾ ਕੋਈ ਨਟ ਬੋਲਟ ਬਣਾਉਂਦਾ, ਕੋਈ ਹੋਰ ਮਸ਼ੀਨਰੀ ਬਣਾਉਂਦਾ, ਉਹਨੂੰ ਜਿਹੜਾ ਰਾ ਮਟੀਰੀਅਲ ਮਿਲਿਆ ਉਹਦੇ ਉੱਤੇ ਉਹਦਾ ਪ੍ਰੋਫਿਟ ਰੱਖੂਗਾ ਨਾ। ਜਿਹੜਾ ਕੋਈ ਕਰਿਆਨੇ ਵਾਲਾ, ਉਹ ਜਿਹੜੀ ਚੀਜ਼ ਆਈ ਉਹ 'ਤੇ ਉਹਦਾ ਪ੍ਰੋਫਿਟ ਰੱਖ ਕੇ ਵੇਚੂਗਾ ਨਾ। ਉੱਥੇ ਤਾਂ ਕੋਈ ਕਹਿੰਦੇ ਨਹੀਂ ਅਸੀਂ ਪ੍ਰੋਫਿਟ ਘਟਾ ਲਈਏ। ਜਿਹੜੇ ਬੰਦੇ ਨੇ ਆਪ ਪ੍ਰੋਡਿਊਸ ਕੀਤਾ, ਮਿਹਨਤ ਕੀਤੀ ਆ, ਉਹਨੂੰ ਕਹਿੰਦੇ ਸਸਤਾ। ਉਹ ਕਿਵੇਂ ਸਸਤਾ ਦੇ ਦੂ? ਸਸਤਾ ਤਾਂ ਮਿਲਣਾ ਨਹੀਂ। ਜੇ ਉਹਨੇ ਸਸਤਾ ਲੈਣਾ, ਫਿਰ ਉਹ ਨਕਲੀ ਪੀ ਜਾਂਦੇ ਆ, ਫਿਰ ਉਹ ਨਕਲੀ ਪੀ ਪੀ ਬਿਮਾਰ ਹੋਈ ਜਾਂਦੇ ਆ। ਜਿਹੜੀ ਚੀਜ਼ ਪ੍ਰੋਡਿਊਸ ਆ, ਉਹਦਾ ਉਹਨੂੰ ਰੇਟ ਦੇਣਾ ਹੀ ਪਊਗਾ ਫਾਰਮਰ ਨੂੰ। ਹਾਲਾਂਕਿ ਕਿਸਾਨ ਨੂੰ ਹਮੇਸ਼ਾ ਦੁਨੀਆ ਵਿੱਚ ਕਿਤੇ ਵੀ ਆ, ਉਹਦੇ ਪ੍ਰੋਡਿਊਸ ਦਾ ਹੱਕ ਨਹੀਂ ਮਿਲਦਾ। ਉਹ ਫਿਰ ਵੀ ਬਹੁਤ ਘੱਟ ਮਾਰਜਨ 'ਤੇ ਕੰਮ ਕਰਦਾ। ਦੇਸ਼ ਦੇ ਸਾਰਿਆਂ ਨੂੰ ਘੱਟ ਮਾਰਜਨ 'ਤੇ ਕੰਮ ਕਰਨ ਵਾਲੀ ਇੱਕੋ ਕਮਿਊਨਿਟੀ ਹੈ ਫਾਰਮਰ, ਠੀਕ ਹੈ ਜੀ। ਔਰ ਬਹੁਤ ਮਿਹਨਤ ਕਰਕੇ ਬਹੁਤ ਘੱਟ ਰੇਟ 'ਤੇ ਉਹ ਆਪਣੀ ਚੀਜ਼ ਦਿੰਦਾ। ਇਸ ਕਰਕੇ ਇਹ ਤਾਂ ਉਹਨੂੰ ਸੋਚਣਾ ਹੀ ਪਊਗਾ। ਇਹ ਐਵੇਂ 2 ਰੁਪਏ ਨਾਲ ਇਹਨਾਂ ਦੇ ਬਜਟ ਵਿਗੜ ਜਾਂਦੇ ਆ, ਜਾਂ ਡੀਜ਼ਲ 10 ਰੁਪਏ ਵੱਧ ਜੇ ਕੋਈ ਬੋਲਦਾ ਨਹੀਂ, ਉਹਨਾਂ ਦੀ ਖੰਡ, ਘਿਓ, ਹੋਰ ਹਰ ਚੀਜ਼ਾਂ ਵੱਧ ਜੇ ਕੋਈ ਨਹੀਂ ਬੋਲਦਾ, ਉਹਨਾਂ ਦੇ ਹਰ ਤਰ੍ਹਾਂ ਦੇ ਖਰਚੇ ਵੱਧ ਜਾਂਦੇ ਆ, ਉਹ ਕੋਈ ਨਹੀਂ ਬੋਲਦਾ ਜੀ।
ਸਰ, ਡੈਰੀ ਦੇ ਵਿੱਚ ਘਿਓ ਦੀ ਗੱਲ ਵੀ ਤੁਸੀਂ ਕੀਤੀ ਹੈ। ਘਿਓ ਨੂੰ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਫੇਕ ਕਰਕੇ ਦਿਖਾਇਆ ਜਾ ਰਿਹਾ ਕਿ ਘਿਓ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਜ਼ਹਿਰ ਹੈ, ਕੈਂਸਰ ਪੈਦਾ ਕਰਦਾ ਹੈ, ਅਤੇ ਦੁੱਧ ਨੂੰ ਵੀ ਇਹੋ ਚੀਜ਼ਾਂ ਲੈ ਕੇ ਡਾਕੂਮੈਂਟਰੀਆਂ ਬਣ ਰਹੀਆਂ ਕਿ ਇਹ ਚੀਜ਼ਾਂ ਕੈਂਸਰ ਪੈਦਾ ਕਰਦੀਆਂ। ਇਹ ਚੀਜ਼ਾਂ ਦਾ ਸਪਸ਼ਟੀਕਰਨ ਕਰੋ।
ਇਹਦਾ ਕੋਈ ਜੀ ਜਵਾਬ ਹੀ ਨਹੀਂ। ਵੱਡੇ ਆਪੇ ਬਣੇ ਵਿਗਿਆਨੀ ਆ ਗਏ ਆ, ਊੜੇ ਆੜੇ ਦਾ ਪਤਾ ਨਹੀਂ। ਉਹ ਬੈਠੇ ਹੁੰਦੇ ਆ, ਕਿਸੇ ਨੂੰ ਜਮਾਂ ਹੀ ਤੁਰੇ ਜਾਂਦੇ ਨੇ, ਜਿਵੇਂ ਕਈ ਵਾਰ ਯੂਟਿਊਬਰ ਨੂੰ ਸੱਦ ਕੇ ਬਿਠਾ ਲੈਂਦੇ ਆ, ਉਹਨਾਂ ਤੋਂ ਨੌਲੇਜ ਲੈਣ ਲੱਗ ਜਾਂਦੇ, ਲੋਕਾਂ ਨੂੰ ਵੰਡੀ ਜਾਂਦੇ, ਗਾਂਹ ਵਾਲੇ ਬੰਦੇ ਸ਼ੇਅਰ ਕਰੀ ਜਾਂਦੇ ਆ। ਘਿਓ ਤਾਂ ਹੁਣ ਤੁਸੀਂ ਦੇਖੋ, 30 ਸਾਲ ਪਹਿਲਾਂ ਇਹੀ ਅਮਰੀਕਾ ਦੀ ਐਡਵਾਈਜ਼ਰੀ ਸੀ, ਅਮਰੀਕਾ ਉਹ ਕਿ ਵੀ ਇਹ ਘਿਓ ਦਾ ਹਾਰਟ ਅਟੈਕ ਹੁੰਦਾ ਵਾ, ਦਿਲ ਲਈ ਮਾੜਾ ਵਾ। ਹੁਣ ਉਹ ਕਹਿੰਦੇ ਇਹਦੇ ਨਾਲ ਕੋਈ ਹਾਰਟ ਅਟੈਕ ਦਾ ਕੋਈ ਸੰਬੰਧ ਹੀ ਨਹੀਂ। ਹੁਣ ਤੁਹਾਡੇ ਕੋਈ ਜਿਹੜਾ ਹਾਰਟ ਦਾ ਡਾਕਟਰ ਆ, ਉਹ ਪਹਿਲਾਂ ਚਾਹੇ ਕਿਸੇ ਦੇ ਸਟੈਂਟ ਹੀ ਪਿਆ ਹੋਵੇ, ਉਹਨੂੰ ਕਹੂਗਾ ਵੀ ਪਹਿਲਾਂ 3 ਚਮਚੇ ਤੂੰ ਦੇਸੀ ਘਿਓ ਜ਼ਰੂਰ ਖਾਣਾ, ਦਾਲ ਸਬਜ਼ੀ ਦੇਸੀ ਘਿਓ 'ਚ ਬਣਾਓ, ਜੇ ਦੇਸੀ ਘਿਓ ਨਹੀਂ ਹੈਗਾ ਤਾਂ ਸਰ੍ਹੋਂ ਦੇ ਤੇਲ 'ਚ ਬਣਾਓ। ਹੁਣ ਕਿਉਂ ਚੇਂਜ ਹੋ ਗਿਆ? ਇਸ ਕਰਕੇ ਇਹ ਜਿਹੇ ਮਿੱਥ ਆ, ਇਹ ਤੋਂ ਬਚਣਾ ਚਾਹੀਦਾ ਜੀ।
ਸਰ, ਆਖਰ 'ਚ ਸਾਡੀ ਆਡੀਅੰਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜਿਹੜੀ Social Media 'ਚ ਬਹੁਤ ਜ਼ਿਆਦਾ ਅਵੇਅਰਨੈਸ ਹੋ ਰਹੀ ਹੈ, ਦੁੱਧ ਨੂੰ ਗਲਤ ਧਾਰਨਾ ਦਿੱਤੀ ਜਾ ਰਹੀ ਹੈ ਕਿ ਫੇਕ ਦੁੱਧ ਹੈ, ਜਾਅਲੀ ਦੁੱਧ ਆ ਰਿਹਾ, ਇਹ ਚੀਜ਼ਾਂ ਨੂੰ ਕਿੱਦਾਂ ਲੋਕਾਂ ਨੂੰ ਕਹੋਗੇ ਕਿ ਹਾਂ ਇਹ ਚੀਜ਼ਾਂ ਤੋਂ ਬਚਣ?
ਨਹੀਂ, ਇਹ ਤਾਂ ਲੋਕਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਵੀ ਵਧੀਆ ਚੀਜ਼ ਦੇ ਵਧੀਆ ਪੈਸੇ ਦੇਣੇ ਪੈਣੇ ਆ ਜੀ, ਔਰ ਵਧੀਆ ਚੀਜ਼ ਦੀ ਚੋਣ ਕਰਨੀ ਪੈਣੀ ਹੈ, ਵਧੀਆ ਪਲਾਂਟ, ਵਧੀਆ ਕੰਪਨੀ ਦੀ ਚੋਣ ਕਰਨੀ ਪੈਣੀ ਹੈ। ਜਿਹੜਾ ਖੁੱਲ੍ਹਾ ਵਾ, ਜਿਹਦਾ ਕੋਈ ਵਾਲੀ ਵਾਰਸ ਨਹੀਂ, ਜਦੋਂ ਫੜਿਆ ਗਿਆ ਕੋਈ ਉਹਨੇ ਮੁੱਕਰ ਜਾਣਾ ਵੀ ਮੈਂ ਇਹ ਚੀਜ਼ ਜਿਹੜੀ ਲਈ ਆ ਇਹ ਮੇਰੀ ਨਹੀਂ ਹੈ। ਉਹ ਤੋਂ ਬਚਣਾ ਪੈਣਾ, ਸਸਤੇ ਤੋਂ ਬਚਣਾ ਪੈਣਾ, ਵਧੀਆ ਕੰਪਨੀ ਤੇ ਵਧੀਆ ਵਧੀਆ ਕੰਪਨੀ ਵਧੀਆ ਰੇਟ 'ਤੇ ਚੀਜ਼ ਲੈਣੀ ਪੈਣੀ ਹੈ ਜੀ।
ਸਰ, ਰੇਟ ਵਾਧੇ ਦੀ ਗੱਲ ਕਰ ਰਹੇ ਹੋ ਤੁਸੀਂ, ਤੁਹਾਨੂੰ ਨਹੀਂ ਲੱਗਦਾ ਸਰਕਾਰਾਂ ਨੂੰ ਫਾਰਮਰ ਨੂੰ ਸਬਸਿਡੀ ਦੇ ਕੇ ਰੇਟ ਕੰਟਰੋਲ ਲੋਕਾਂ ਵਾਸਤੇ ਕਰਨਾ ਚਾਹੀਦਾ?
ਨਹੀਂ, ਸਬਸਿਡੀ ਤਾਂ ਸਰਕਾਰਾਂ ਉਦੋਂ ਨਹੀਂ ਕਿਸਾਨਾਂ ਨੂੰ ਦਿੰਦੀ ਜਦੋਂ ਉਹਨਾਂ ਦੀ ਕੋਸਟ ਆਫ ਪ੍ਰੋਡਕਸ਼ਨ ਆਪ ਘੱਟ ਜਾਂਦੀ ਹੈ, ਠੀਕ ਹੈ। ਅਤੇ ਹੁਣ ਇਹ ਸਰਕਾਰ ਕਿਹਨੂੰ ਕੀ ਕੀ ਚੀਜ਼ ਦੇਈ ਜਾਊਗੀ? ਆਪਾਂ ਨੂੰ ਆਟਾ ਲੈਣ ਲਈ, ਆਪਾਂ ਨੂੰ ਕਣਕ, ਆਪਣਾ ਸੌਦੇ ਲੈਣ ਲਈ ਥੋੜ੍ਹੀ ਜਿਹੀ ਦੇ ਦੂਗੀ, ਘੱਟ ਕਰ ਦੂ। ਆਪਾਂ ਦੁੱਧ ਦੀ ਗੱਲ ਇਹ ਗੱਲ ਕਿਉਂ ਕਰਦੇ ਹਾਂ?
ਆਪਾਂ ਨੂੰ ਇਹ ਗੱਲ ਕਰਨੀ ਚਾਹੀਦੀ ਆ ਵੀ ਜਿਹੜੀ ਫਾਰਮਰ ਦੀ ਕੋਸਟ ਆਉਂਦੀ ਆ, ਉਹਨੂੰ ਦੇਣੀ ਚਾਹੀਦੀ ਆ। ਦੁੱਧ ਸੰਪੂਰਨ ਆਹਾਰ ਆ। ਦੁੱਧ ਇਹੋ ਜਿਹੀ ਚੀਜ਼ ਆ ਵੀ ਜਿਹੜਾ ਦੁੱਧ ਪੀ ਕੇ ਵੀ ਸਰ ਸਕਦਾ, ਜਿਹੜਾ ਤੁਸੀਂ ਇਹਦੇ 'ਚ ਇਹ ਸੰਪੂਰਨ ਆ ਸਾਰੇ ਤੱਤ ਆ। ਜਿਹੜੀ ਆਪਾਂ ਬਾਕੀ ਆ ਕਦੇ ਬਰਗਰ ਖਾ ਲਏ ਆ, ਕੁਛ ਹੋਰ ਨੈਕਸੋ ਖਾਂਦੇ ਆ, ਉਹ ਅਸੀਂ ਗਿਣਦੇ ਨਹੀਂ। ਜਿਹੜਾ ਮਾੜੀ ਚੀਜ਼ ਸਿਹਤ ਵਾਸਤੇ ਆ, ਚੰਗੀ ਚੀਜ਼ ਆ, ਉਹਦੇ ਚੰਗੇ ਪੈਸੇ ਦੇਣੇ ਪੈਣੇ ਆ। ਜਿਹਨੇ 2 ਕਿਲੋ ਦੁੱਧ ਨਾਲ ਤੁਸੀਂ ਬੱਚੇ ਨੂੰ ਵੀ ਦੁੱਧ ਪਿਲਾਉਣਾ, ਘਰੇ ਚਾਹ ਵੀ ਬਣਾਉਣੀ, ਸਾਰੀਆਂ ਚੀਜ਼ਾਂ, ਸਾਰਾ ਦਿਨ ਚੱਲਣਾ, ਉਹਨੂੰ ਵਧੀਆ ਪੈਸੇ ਲਾਉਣੇ ਚਾਹੀਦੇ, ਕੁਆਲਿਟੀ ਦੀ ਚੀਜ਼ ਲੈਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਸਰ ਸਾਡੇ ਚੈਨਲ।